ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਕੱਲ ਆਪਾਂ ਗਏ ਸੀਗੇ ਮੇਰੇ ਨਾਨਕੇ, ਮੇਰੇ ਨਾਨਕੇ ਹੈਗੇ ਜੀ ਰੂੜੇ ਕੀ ਕਲਾਂ, ਤੇ ਮੈਂ ਤੇ ਜੋਤ ਗਏ ਸੀਗੇ। ਤੇ ਅਸੀਂ ਅਸੀਂ ਸਾਢੇ ਕੁ ਬਾਰਾਂ ਤੁਰੇ ਸੀ, ਅਸੀਂ ਤਕਰੀਬਨ ਇੱਕ ਵਜੇ ਪਹੁੰਚ ਗਏ ਸੀਗੇ। ਥੋੜ੍ਹੀ ਰਾਹ ਗਾ ਜਾਂਦਾ ਤੇ ਨੇੜੇ ਹੀ ਹੈ। ਤੇ ਅਸੀਂ ਤੁਹਾਨੂੰ ਇੱਕ ਵੀਡੀਓ 'ਚ ਨੀਤੂ ਦੇ ਡੈਡੀ ਨੇ ਤੁਹਾਨੂੰ ਦਿਖਾਇਆ ਸੀਗਾ, ਮੇਰੇ ਮਾਮਾ ਜੀ ਥੋੜ੍ਹੇ ਜਿਹੇ ਜ਼ਿਆਦਾ ਡਾਊਨ ਸੀਗੇ ਉਦੋਂ, ਤੇ ਲੁਧਿਆਣੇ ਡੀਐਮਸੀ 'ਚ ਹਸਪਤਾਲ 'ਚ ਦਾਖਲ ਸੀਗੇ, ਤੇ ਜਮੀ ਵਿਚਾਰੇ ਵੀ ਉਤਲੇ ਸਿਖਰੋਂ ਬਚੇ ਹੈਗੇ। ਤੇ ਮਹਾਰਾਜ ਨੇ ਉਹਨਾਂ ਨੂੰ ਹਨਾ ਵਾਪਸ ਜ਼ਿੰਦਗੀ ਲਾਈ ਹੈਗੀ, ਤੇ ਮਹਾਰਾਜ ਅਸੀਂ ਬਹੁਤ ਜ਼ਿਆਦਾ ਸ਼ੁਕਰ ਕਰਦੇ ਹੈਗੇ। ਤੇ ਉਹ ਆਪਦੇ ਬੱਚਿਆਂ 'ਚ ਬੈਠਣ ਜੋਗਰਾ ਹੋ ਗਿਆ ਜੀ, ਹੁਣ ਵਧੀਆ ਤੁਰਿਆ ਫਿਰਦਾ ਹੈਗਾ। ਥੋੜ੍ਹੇ ਜਿਹੇ ਦਿਮਾਗੀ ਟੈਨਸ਼ਨ ਹੈਗੀ, ਤੇ ਮਤਲਬ ਕਿ ਐਂ ਥੋੜ੍ਹਾ ਸਾਨੂੰ ਜਾਣ ਸਾਰ ਤਾਂ ਉਹਨਾਂ ਨੇ ਪਹਿਚਾਣ ਲਿਆ ਸੀਗਾ ਵੀ ਵਧੀਆ, ਤੇ ਫਿਰ ਥੋੜ੍ਹੇ ਟਾਈਮ ਬਾਅਦ ਭੁੱਲ ਜਾਂਦੇ ਹੈਗੇ। ਚਲੋ ਉਹ ਵੀ ਠੀਕ ਹੋ ਜਾਣਗੇ। ਤੇ ਅਸੀਂ ਉਦੋਂ ਭਈ ਮੇਰੀ ਮੈਂ ਤੇ ਨਾਨਕਿਆਂ ਦਾ ਜਾਣੀ ਕਿ ਮਾਮਾ ਮਾਮੀ ਤੇ ਸਾਰੇ ਬੱਚਿਆਂ ਦਾ ਵੀ ਬਹੁਤ ਜ਼ਿਆਦਾ ਕਰਦੀ ਹੈਗੀ, ਉਹ ਵੀ ਮੇਰਾ ਬਹੁਤ ਜ਼ਿਆਦਾ ਕਰਦੇ ਆ। ਤਿਉਹਾਰ ਵਿਹਾਰ ਤੇ ਵੀ ਜਾਣੀ ਕਿ ਮੈਨੂੰ ਪਹਿਲਾਂ ਹਨਾ ਸੰਧਾਰਾ ਜਾਂ ਆਉਣਾ ਜਾਣਾ, ਉਹ ਪਹਿਲਾਂ ਮੇਰੇ ਕੋਲ ਹੀ ਆਉਂਦੇ ਹੈਗੇ। ਤੇ ਫਿਰ ਭਈ ਮਾਮੀ ਮੇਰੇ ਹੱਸਣ ਲੱਗ ਗਈ, ਕਹਿੰਦੀ ਵੀ ਜਦੋਂ ਮੇਰੇ ਮਾਮਾ ਬਾਹਲਾ ਬਿਮਾਰ ਸੀ, ਬਾਹਲੀ ਫਿਕਰ ਟੈਨਸ਼ਨ ਬਾਹਲੀ ਕਰਦੀ ਹੈਗੀ, ਜਦੋਂ ਵੀ ਕੋਈ ਹਨਾ ਜਦੋਂ ਆਪ ਦੇ ਦੁੱਖ ਲੱਗਿਆ ਹੋਵੇ, ਉਹਨੂੰ ਐਟੋਮੈਟਿਕ ਦੁੱਖ ਮੂਹਰੇ ਆਪਦਾ ਖੜਾ ਹੋ ਜਾਂਦਾ ਹੈਗਾ, ਕਿਉਂਕਿ ਉਹਨੂੰ ਸਾਰੇ ਦੁੱਖ ਉਹ ਅਗਲੇ ਦੇ ਜਾਣ ਸਕਦਾ ਵੀ ਇਹਨੂੰ ਇੰਨਾ ਦੁਖੀ ਹੈਗਾ। ਮੈਂ ਦਿਨ ਵਕਤ ਦੀ ਦਸ ਵਾਰੀ ਫੋਨ ਲਾਉਂਦੀ, ਮਾਮੀ ਮਾਮਾ ਠੀਕ ਆ, ਹਸਪਤਾਲ 'ਚ ਵੀ ਲਾਉਂਦੀ। ਤੇ ਮਾਮੀ ਕਹਿੰਦੀ ਕਹਿੰਦੀ ਵੀ ਜਦੋਂ ਵੀ ਤੇਰਾ ਮਾਮਾ ਠੀਕ ਹੋ ਗਿਆ, ਮੈਂ ਤੂੰ ਇੰਨਾ ਫਿਕਰ ਕਰਦੀ ਹੈ, ਮੈਂ ਤੈਨੂੰ ਸੂਟ ਲੈ ਕੇ ਦੂੰਗੀ। ਮੈਂ ਕਿਹਾ ਵੀ ਮਾਮੀ, ਮੈਂ ਕਿਹਾ ਸੀਗਾ, ਮੈਂ ਕਿਹਾ ਮਾਮੀ ਮੈਂ ਸੂਟਾਂ ਦੀ ਭੁੱਖੀ ਨਹੀਂ ਗੀ, ਮੇਰੇ ਕੋਲ ਸਾਰਾ ਕੁਛ ਵਾਹਿਗੁਰੂ ਦਾ ਦਿੱਤਾ ਹੋਇਆ ਹੈਗਾ ਗਾ, ਤੇ ਵੀ ਮੈਨੂੰ ਤਾਂ ਹਨਾ ਸਾਰੇ ਵੀ ਠੀਕ ਠਾਕ ਚਾਹੀਦੇ ਹੈਗੇ, ਵੀ ਮੈਨੂੰ ਤਾਂ ਉਹਨਾਂ ਦੀ ਖੁਸ਼ੀ ਵਿੱਚ ਹੀ ਖੁਸ਼ੀ ਆ ਗਈ। ਤੇ ਕੱਲ ਅਸੀਂ ਗਏ ਸੀ ਵੀ ਉਹ ਮੱਲੋ ਜੋਰੀ ਕਹਿਣ ਲੱਗੀ, ਨਹੀਂ ਮੈਂ ਤੈਨੂੰ ਸੂਟ ਦੇਣਾ, ਸੂਟ ਦੇਣਾ। ਤੇ ਇਹ ਫਿਰ ਮੈਨੂੰ ਭਾਈ ਮਾਮੀ ਨੇ ਕਹਿੰਦੀ ਚੱਲ ਤੂੰ ਸੂਟ ਲਿਆ, ਦੁਕਾਨ ਤੇ ਲੈ ਗਈ, ਤੇ ਕਹਿੰਦੀ ਲੈ ਲੈ ਮੱਲੋ ਜੋਰੀ, ਉਹਨੇ ਮੈਨੂੰ ਸੂਟ ਦਵਾਤਾ। ਸੂਟ ਤੁਹਾਨੂੰ ਦਿਖਾਉਣੇ ਹੈਗੇ ਜੀ, ਖਾਦੀ ਸਿਲਕ ਜੀ ਦਾ ਉਹ ਜਿਹੜਾ ਹੁਣ ਕੱਪੜਾ ਚੱਲਿਆ ਗਾ। ਦੇਖੋ ਜੀ, ਇਹ ਨਾ ਮੈਂ ਪਾਣੀ ਵਿੱਚ ਉਹ ਕਰਤਾ ਸੀਗੇ, ਪਾਣੀ ਵਿੱਚ ਧੋ ਧੋ ਕੇ ਸੁਕਾ ਕੇ ਰੱਖੇ ਹੋਏ ਆ, ਕਿਉਂਕਿ ਹੁਣ ਆਪਾਂ ਇਹਨਾਂ ਨੂੰ ਸਿਲਾਈ ਕਰਾ ਲਾਂਗੇ। ਦੇਖੋ ਜੀ, ਇਹ ਗਲਾ ਇਹ ਨੀਚੇ ਤੱਕ ਜਾਊਗਾ। ਕਢਾਈ ਬਹੁਤ ਸੋਹਣੀ ਹੈਗੀ ਬੁੰਦਵੀਂ ਦੀ।
ਆ ਜੀ ਬਾਂਹ ਦਾ ਕੰਮ।
ਤੇ ਇਧਰੋਂ ਆਜੂ ਆ ਬਾਂਹ ਦਾ ਕੰਮ ਆਗਾ, ਬਾਂਹ ਦਾ ਕੰਮ ਦੇਖੋ ਜੀ। ਤੇ ਇੱਕ ਪੌਂਚਿਆਂ ਤੇ ਵਰਕ ਹੈਗਾ ਇਹਦਾ। ਆਹ ਸੀਗਾ, ਸਿਲਾਈ ਕਰਨੀ ਭੇਜਾਂਗੇ ਆਪਾਂ, ਆ ਪੌਂਚਿਆਂ ਤੇ ਆ। ਤੇ ਇਹਦੇ ਨਾਲ ਦੁਪੱਟਾ ਹੈਗਾ ਗਾ, ਆਹ ਵਾਲਾ ਦੁਪੱਟਾ ਹੈਗਾ ਜੀ ਇਹਦਾ, ਖੁੱਲਾ ਡੁੱਲਾ ਦੁਪੱਟਾ ਨੈਟ ਜੇ ਦਾ ਗਾ।
ਭਈ ਕੋਈ ਕੁਛ ਨਹੀਂ ਹੁੰਦਾ ਗਾ, ਬਸ ਚਲੋ ਮਾਨ ਤਾਨ ਹੁੰਦਾ ਗਾ ਹਨਾ। ਤੇ ਉਹਦਾ ਉਹਦਾ ਦਿਲ 'ਚ ਸੀਗਾ ਵੀ ਮੈਂ ਸੂਟ ਦੇਵਾਂ, ਚਲੋ ਆਪਾਂ ਵੀ ਨਹੀਂ ਨਾ ਕੀਤੀ ਵੀ ਚਲੋ ਜਿਵੇਂ ਮਾਮਾ ਤੁਹਾਨੂੰ ਵਧੀਆ ਲੱਗਦਾ ਚੱਲ ਤੁਸੀਂ ਦੇ ਦਿਓ ਹਨਾ। ਉਹਨਾਂ ਦੇ ਵੀ ਇੱਕ ਬੱ ਇੱਕ ਮੁੰਡਾ ਹੀ ਹੈਗਾ ਤੇ ਮਾਮਾ ਜੀ ਦੇ ਕਿਸੇ ਦੇ ਵੀ ਗੁੜੀਆ ਨਹੀਂ ਗੀ, ਇੱਕ ਮਾਮੇ ਦੇ ਦੋ ਬੇਟੇ ਹੈਗੇ। ਤੇ ਇਹ ਮਾਮਾ ਜੀ ਦਾ ਵੀ ਮੁੰਡਾ ਬਾਹਰੇ ਗਿਆ ਵਿਆ ਹੈਗਾ ਤੇ ਦੂਜੇ ਮਾਮੇ ਦੇ ਵੀ ਮੁੰਡਾ ਬਾਹਰੇ ਗਿਆ ਵਿਆ, ਇੱਕ ਇੱਧਰ ਹੈਗਾ ਬਹੂ ਤੇ ਮੁੰਡਾ, ਇੱਕ ਇੱਧਰ ਆ। ਤੇ ਇੱਕ ਮੈਂ ਨੀਤੂ ਨੂੰ ਸੂਟ ਤੇ ਇੱਕ ਅਸੀਂ ਦੋਨੇ ਮਾਮਾ ਧੀਆਂ ਨੇ ਇੱਕੋ ਮਹੀਨੇ ਲੈਤੇ ਹੈਗੇ। ਦੇਖੋ ਜੀ, ਹੈਗੇ ਤੇ ਇਹ ਅੱਡ ਅੱਡ ਦੇ ਸੂਟ ਸੀਗੇ, ਮਤਲਬ ਕਿ ਇਹ ਅਲੱਗ ਸੀਗਾ, ਇਹ ਅਲੱਗ ਸੀਗਾ। ਪੁੱਠੀ ਤਹਿ ਲਾਈ ਵੀ ਇਹਦੀ, ਬਿਲਕੁਲ ਸੌਫਟ ਸੌਫਟ ਕੱਪੜਾ ਗਾ। ਮੈਂ ਨੀਤੂ ਨੂੰ ਆਖਿਆ, ਨੀਤੂ ਆਪਾਂ ਐਂ ਕਰ ਦਿਆਂਗੇ ਵੀ ਇਹਦੀ ਤਾਂ ਆਪਾਂ ਕਮੀਜ਼ ਬਣਾ ਲਾਂਗੇ ਤੇ ਇਹਦੀ ਸਲਵਾਰ ਕਰ ਲਾਂਗੇ ਤੇ ਮੈਚਿੰਗ ਸੂਟ।
ਮੈਚਿੰਗ ਸੂਟ ਬਣਵਾ ਲਾਂਗੇ।
ਐ ਦੇਖੋ ਜੀ, ਇਹ ਵੀ ਸੋਹਣੇ ਲੱਗਦੇ ਹੈਗੇ ਮੈਚਿੰਗ ਸੂਟ। ਮੇਰਾ ਬਹੁਤ ਦਿਲ ਕਰਦਾ ਮੈਚਿੰਗ ਸੂਟ ਹੋਣ। ਤੇ ਮੈਂ ਤੈਨੂੰ ਕਿਹਾ ਸੀਗਾ, ਇਹ ਕਹਿੰਦੀ ਸੀਗੀ ਮੰਮਾ ਪਹਿਲਾਂ ਮੈਂ ਵਾਈਟ ਸਮਾਉਂਗੀ। ਮੈਂ ਕਿਹਾ ਵੀ ਪੁੱਤ ਤੇਰੇ ਵਧੀਆ ਨਹੀਂ ਲੱਗਣ ਚਿੱਟਾ ਜਿਹਾ। ਤੇ ਮੈਂ ਕਿਹਾ ਮੈਂ ਦੀ ਵੀ ਐਂ ਲੈ ਕੇ ਆਈ ਸੀ ਵੀ ਇਸ ਤਰ੍ਹਾਂ ਦਾ। ਫਿਰ ਕਹਿੰਦੀ ਚੱਲ ਮੰਮਾ ਠੀਕ ਆ। ਮੈਂ ਕਿਹਾ ਇਹਦੇ ਆਪਾਂ ਕਮੀਜ਼ ਬਣਾ ਲਾਂਗੇ, ਇਹਦੀ ਸਲਵਾਰ ਉਹ ਜੇ ਤੁਸੀਂ ਸਿਲਾਈ ਕਰਾਉਣੀ ਹੈਗੀ। ਉਹ ਕਹਿੰਦੀ ਵੀ ਤੁਹਾਡੇ ਵੀ ਕੱਪੜਾ ਹਨਾ ਵੀ ਘੱਟ ਲੱਗਦਾ ਹੈਗਾ, ਨਾਲ ਵੀ ਪ੍ਰਭਜੋਤ ਦਾ ਸੂਟ ਵੀ ਨਿਕਲਿਆ ਹੋਊਗਾ ਇਹਦੇ ਵਿੱਚੋਂ।
ਜੋਤ ਜੀ ਕਰਦਾ ਚੈੱਕ ਤੇਲ ਤੇ ਨਹੀਂ ਜੋਤ ਕਹਿੰਦਾ ਆਪਾਂ ਹੋਰ ਪਾਵਾਂਗੇ ਜੇ ਘੱਟ ਹੋਇਆ ਤੇਲ। ਤੇ ਜੋਤ ਵੀਰਾ ਮੈਨੂੰ ਕਹਿੰਦਾ ਕਹਿੰਦਾ ਮੈਂ ਤੈਨੂੰ ਟਰੈਕਟਰ ਸਿਖਾਊਂਗਾ।
ਸੱਤਰ ਇਕਹੱਤਰ ਪਰਸੈਂਟ ਨੰਬਰ ਤੇ ਆਪਾਂ ਨੂੰ ਬਹੁਤ ਖੁਸ਼ੀ ਦੀ ਗੱਲ ਹੈਗੀ, ਕਿਉਂਕਿ ਉਹਨੂੰ ਜਦੋਂ ਆਪਣੀ ਬੋਰ ਮੋਟਰ ਲੱਗਦੀ ਸੀਗੀ ਨਾ ਖੇਤ ਵਿੱਚ, ਉਦੋਂ ਥੋੜ੍ਹਾ ਜਿਹਾ ਉਹਨੂੰ ਕੰਮ ਦਾ ਵੀ ਜ਼ਿਆਦਾ ਪ੍ਰੈਸ਼ਰ ਸੀਗਾ ਵੀ ਉਹਨੂੰ ਖਿੱਚ ਬਾਹਲਾ ਰਹਿੰਦਾ ਗਾ ਕੰਮ ਦਾ।
ਉਹਨੂੰ ਹੀ ਚਾਰੇ ਪਾਸੇ ਖਿੱਚ ਲੈਣ, ਨਾਲੇ ਕੰਮ ਪੜਨ ਨੂੰ ਕਹਿਣਾ, ਨਾਲੇ ਕੰਮ ਕਰਾ ਵੀ ਸਾਡੇ ਨਾਲ।
ਹਾਂਜੀ, ਤੇ ਦਿਨੇ ਦਿਨੇ ਉਹ ਕੰਮ ਕਰਾਉਂਦਾ ਸੀਗਾ, ਰਾਤ ਨੂੰ ਉਹ ਪੜ੍ਹਦਾ ਸੀਗਾ, ਤਾਂ ਵੀ ਇਕਹੱਤਰ ਪਰਸੈਂਟ ਲੈ ਗਿਆ ਜੀ। ਤੇ ਜੇ ਉਹ ਆਪ ਵੀ ਹਨਾ ਮਿਹਨਤ ਪੜ੍ਹਦਾ।
ਚੱਲ ਸਾਨੂੰ ਐ ਵੀ ਅੱਸੀ ਦੇ ਲਵੇ ਆ ਜਾਂਦੇ ਵਧੀਆ ਤੋਰਾ। ਐਂ ਤਾਂ ਵੀ ਸੌ ਲੈ ਕੇ ਵੀ ਚੱਲ ਜਿੰਨੇ ਬੱਚੇ ਦੀ ਐਸ ਉਹ ਸੀਗੀ ਪੜ੍ਹਾਈ ਸੀ ਐਜੂਕੇਸ਼ਨ ਦੀ, ਜਿੰਨਾ ਕੁ ਇਹ ਦਿਮਾਗ ਦੇ ਹਿਸਾਬ ਨਾਲ ਹੁੰਦਾ ਜੀ। ਜੇ ਕੰਮ ਕਹੀਏ ਉਹਨੂੰ ਸਾਰੀ ਖੇਤ ਖੇਤੀ ਇਕੱਲਾ ਕਰ ਦੂ, ਇੰਨਾ ਤੇਜ਼ ਦਿਮਾਗ ਹੈ। ਪੜ੍ਹਾਈ ਕਹਿੰਦੀ ਉਹ ਜਿੰਨਾ ਹੈਗਾ ਸੀ ਉਨੇ ਪਰਸੈਂਟ ਲੈ ਗਿਆ, ਸੱਤਰ ਪਰਸੈਂਟ ਦਿਮਾਗ ਉਹਦਾ ਪੜ੍ਹਾਈ 'ਚ ਬਹੁਤ ਸੀ।
ਕੇਰਾਂ ਜੇ ਕੇਰਾਂ ਪੜ੍ਹ ਲੈਂਦਾ, ਦਿਮਾਗ 'ਚ ਰੱਖਦਾ ਉਹ ਸਾਰੀ ਗੱਲ ਵੀ ਭੁੱਲਦਾ ਨਹੀਂ ਹੈਗਾ ਗਾ।
ਤੇ ਹਾਂ ਜੀ,
ਇੱਕ ਉਹਦੀ ਇਹ ਉਹ ਆ।
ਤੇ ਸਾਨੂੰ ਚਲ ਖੁਸ਼ੀ ਆਈ ਪਲੱਸ ਟੂ 'ਚ ਵਧੀਆ ਨੰਬਰ ਲੈ ਜੇ, ਕਿਤੇ ਨਾ ਕਿਤੇ ਇਹਦੀ ਕਿਸੇ ਮਹਿਕਮੇ ਦੀ ਸੈਟਿੰਗ ਹੋ ਜੂਗੀ ਪੁਲਿਸ। ਪਰ ਸਾਨੂੰ ਤਾਂ ਪੁਲਿਸ ਦਾ ਹੀ ਵੱਧ ਚਾਅ ਜੀ ਵੀ ਸਾਡਾ ਬੇਟਾ ਪੁਲਿਸ 'ਚ ਭਰਤੀ ਹੋਵੇ, ਕਿਉਂ ਕੱਦ ਕਾਠ ਇਹਦਾ ਬਹੁਤ ਲੰਮਾ ਗਾ। ਤੇ ਸਾਡੇ ਤਾਂ ਕੋਈ ਚਾਰ ਪੀੜ੍ਹੀਆਂ 'ਚ ਕੋਈ ਅੱਜ ਤੱਕ ਸਰਕਾਰੀ ਮੁਲਾਜ਼ਮ ਨਹੀਂ ਬਣਿਆ ਜੀ। ਸਾਨੂੰ ਵੀ ਕਿਤੇ ਅਸੀਂ ਕਹਿੰਦੇ ਸਾਨੂੰ ਨੌਕਰੀ ਆਉਂਦੀ ਹੈ ਸਰਕਾਰੀ, ਹਨਾ ਬੀਬੀ?
ਹੋਰ ਹੋਰ
ਸਾਡੇ ਮੇਰੀ ਮਾਂ ਕਹਿੰਦੀ, ਮਾਂ ਨੂੰ ਵੀ ਚਾਅ ਆ ਵੀ ਮੇਰਾ ਪੋਤਾ ਮੁਲਾਜ਼ਮ ਬਣੇ। ਪੁੱਤ ਕਹਿੰਦੀ ਆਪਾਂ ਵੀ ਕਿਤੇ ਸਰਕਾਰੀ ਪੈਸਾ ਖਾ ਲਈਏ।
ਜੇ ਕਿਸ
ਸਾਡੇ ਤਾਂ ਜੇ ਆਉਂਦੀ ਹੈ ਪੈਨਸ਼ਨ ਆਉਂਦੀ ਮੇਰੀ ਮਾਂ ਦੀ ਪੰਦਰਾਂ ਸੌ।
ਜੇ ਕਿਸਮਤ ਚ ਹੋਇਆ ਤਾਂ ਕਿਧਰੇ ਨਹੀਂ ਜਾਂਦਾ ਹਨਾ।
ਉਹ ਵੀ ਕਿਸੇ ਨੇ ਕਟਾਤੀ ਸੀਗੀ, ਦੁਬਾਰੇ ਬਣਾਈ ਹੈਗੀ।
ਦਸ ਮਹੀਨਿਆਂ ਤੋਂ ਦੁਬਾਰੇ ਪੈਣ ਲੱਗੀ ਆ, ਚੱਲ ਅਗਲੇ ਨੇ ਢਿੱਡ ਖੁਸ਼ ਕਰ ਲਿਆ ਕਟਾ ਕੇ ਹਨਾ, ਚੱਲ ਕੋਈ ਗੱਲ ਨਹੀਂ, ਆਪਣੀ ਦੁਬਾਰੇ
ਉਹਦੇ ਨਾਲ ਜ਼ੋਰ ਲਾਉਂਦੀ ਹੁੰਦਾ ਉਹਦਾ ਜਿੰਨਾ ਕੁ ਦਿਖਾਉਣਾ ਹੁੰਦਾ ਛੋਟਾ ਭਾਂਡਾ।
ਹਾਂ ਆਪਣੀ ਦੁਬਾਰੇ ਚੱਲ ਪਈ, ਚੱਲ ਅਗਲੇ ਨੇ ਮਨ ਖੁਸ਼ ਕਰ ਲਿਆ।
ਹੂੰ,
ਆਪਾਂ ਕਾਹਨੂੰ ਕਿਸੇ ਨੂੰ ਕੁਛ ਕਹੀਏ ਨਾ ਪੁੱਤ।
ਚੱਲ ਪਤਾ ਤਾਂ ਹੈਗੀ ਆ, ਕਹਿਣਾ ਕੀ ਹੈ ਕਿਸੇ ਨੂੰ
ਹਾਂ, ਤੇ ਆਪਾਂ ਤਾਂ ਇਹੀ ਕਹਿੰਦੇ ਆ।
ਜੀ। ਨਹੀਂ ਤੇ ਜੋਤ ਨੇ ਤੇਲ ਭਰ ਲਿਆ ਸੀ, ਫੁੱਲ ਭਰ ਲਈ ਟੈਂਕੀ, ਤੇ ਉਧਰ ਹਲ ਪਾਉਂਦਾ ਹੋਣਾ ਕੱਲਾ।
ਹਾਂ ਡੈਡੀ, ਭਰ ਲਿਆ ਸੀ। ਹਾਂ।
ਨਾ ਉਹ ਤਾਂ ਖੇਤ ਗਿਆ।
ਖੇਤ ਵਗ ਗਿਆ, ਹਲ ਪਾ ਕੇ।
ਦਮ ਦਮ ਲੈਣ ਦਾ ਭੋਰਾ ਨਹੀਂ ਜੀ, ਟਰੈਕਟਰ ਦਾ ਚਾਅ।
ਸਕੂਲੋਂ ਆਉਣ ਸਾਰ ਚਾਹ ਪੀ ਕੇ ਤੇਲ ਪਾ ਕੇ ਟਰੈਕਟਰ 'ਚ ਤੇ ਖੇਤ ਵਾਹਣ ਵਾਹਣ ਵਗ ਗਿਆ ਜੀ। ਐਨੀ ਜ਼ਿਆਦਾ ਉਹਨੂੰ ਖਿੱਚ ਰਹਿੰਦੀ ਹੈਗੀ, ਬਾਹਲੇ ਉਹ ਉਹਨੂੰ ਆਪਦੇ ਆਪ ਹੀ ਰਹਿੰਦਾ ਹੈਗਾ ਕੰਮ ਕਰਨਾ।
ਤੁਹਾਨੂੰ ਖੇਤ ਵੀ ਲੈ ਕੇ ਚੱਲਦੇ ਆ ਉਹਦੇ ਕੋਲੇ ਜੀ, ਤੇ ਨਾਲੇ ਉਹਦੀ ਬਾਹੀ ਦਿਖਾਵਾਂ ਕਿੰਨੇ ਸ਼ੌਂਕ ਦੇ ਉਹ ਹੋਰੇ ਕੱਢਦਾ ਸਿੱਧੇ। ਤੇ ਅਸੀਂ ਤਾਂ ਆਹ ਕਹਿੰਦੇ ਵੀ ਸਿੱਧੀਆਂ ਕਿਵੇਂ ਰਾਲਾ ਕੱਢਦਾ ਗਾ, ਤੇ ਪੂਰੇ ਸ਼ੌਂਕ ਨਾਲ ਵਾਹਣ ਵਾਹੁੰਦਾ। ਉਹਦੇ ਕੋਲੇ ਲੈ ਕੇ ਚੱਲਦਾ ਤੁਹਾਨੂੰ ਖੇਤ ਵੀ, ਤੇ ਕਰੋ ਗੱਲਾਂ ਇਹਨਾਂ ਨਾਲ, ਅਮਨ ਤੇ ਬੀਬੀ ਨਾਲ।
ਕੱਲ ਅਸੀਂ ਨਾਨਕੀ ਬਾਗੇ ਜੀ, ਮੇਰੀਆਂ ਮਾਮੀਆਂ ਕਹਿੰਦੀਆਂ ਕਹਿੰਦੀਆਂ ਉਹਨਾਂ ਨੇ ਵੀਡੀਓ ਦੇਖੀ ਹੋਊਗੀ, ਕਹਿੰਦੇ ਤੁਹਾਡੇ ਆਲੂ ਬੁਖਾਰੇ ਕਿੰਨੇ ਲੱਗਦੇ ਹੈਗੇ, ਕਹਿੰਦੇ ਤੁਸੀਂ ਲੈ ਕੇ ਨਹੀਂ ਆਏਗੇ।
ਹੋਏ ਤੁਸੀਂ ਤੇ ਦੁਬਾਰੇ
ਬਾਲੇ ਲਿਆ ਤੀ ਤੋੜ ਕੇ
ਵੀ
ਹੁਣ ਕੀਤਾ।
ਲੈ ਗਿਆ ਅਮਨ।
ਸਾਡੀ ਪਹਿਲਾਂ ਕੋਈ ਸਲਾਹ ਨਹੀਂ ਸੀਗੀ ਜਾਣ ਦੀ, ਤੇ ਸਾਡੀ ਤੁਰਤ ਤੇ ਸਲਾਹ ਜੀ ਬਣੀ ਤੇ ਜੋਤ ਨੂੰ ਵੀ ਪਹਿਲਾਂ ਅਸੀਂ ਘਰੇ ਰੱਖ ਲਿਆ, ਤੇ ਫਿਰ ਥੋੜਾ ਜਿਹਾ ਖੇਤ ਸਪਰੇਅ ਜੀ ਦਾ ਕੰਮ ਹੋ ਗਿਆ, ਫਿਰ ਇਹ ਕਹਿੰਦੇ ਵੀ ਤੁਸੀਂ ਚਲੇ ਜਾਓ ਵੀ ਦੇਖੀ ਜਾਊਗਾ, ਅਸੀਂ ਬੀਬੀ ਹੈਗੀ ਘਰੇ। ਤੇ ਫਿਰ ਤਾਂ ਕਰਕੇ ਅਸੀਂ ਕਾਹਲੀ ਕਾਹਲੀ ਚ ਭੁੱਲ ਗਏ ਜੀ ਆਲੂ ਬੁਖਾਰੇ। ਆਲੂ ਬੁਖਾਰੇ ਆਪਣੇ ਬਹੁਤ ਹੈਗੇ।
ਅੱਜ ਨਾ ਜੀ ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ, ਤਕਰੀਬਨ ਪੰਦਰਾਂ ਦਿਨ ਹੋ ਗਏ ਕਿਤੇ ਤਾਂ ਅਸੀਂ ਹੱਥ ਨੇ ਵੀਡੀਓ ਬਣਾ ਕੇ ਤੜਕੇ ਰਾਤ ਨੂੰ ਰੱਖਦੇ ਤੇ ਤੜਕੇ ਪਬਲਿਕ ਹੁੰਦੀ, ਕਿਤੇ ਨਾ ਕਿਵੇਂ ਅਸੀਂ ਇੰਨੇ ਉਲਝੇ ਰਹੇ ਪੰਦਰਾਂ ਵੀਹ ਦਿਨਾਂ ਮਨੇ ਆਪਾਂ।
ਹੂੰ।
ਤੇ ਅੱਜ ਵਾਈਫਾਈ ਉਧਰ ਕਰੀ ਜੀ ਤੂੰ, ਵਾਈਫਾਈ ਚਾਲੂ ਹੋ ਗਿਆ ਤੇ ਅੱਜ ਵੀਡੀਓ ਤੁਹਾਨੂੰ ਤੁਹਾਨੂੰ ਇੱਧਰ ਤੱਕ ਅੱਜ ਵੀਡੀਓ ਤੁਹਾਨੂੰ ਸੱਤ ਵਜੇ ਨੂੰ ਮਿਲ ਜੂਗੀ, ਤੇ ਸੱਤ ਸਾਢੇ ਸੱਤ ਵਜੇ ਨੂੰ ਮਿਲ ਜੂਗੀ। ਤੇ ਤੁਹਾਡਾ ਧੰਨਵਾਦ ਪਿਆਰ ਦੇਣ ਵਾਸਤੇ, ਤੇ ਵੱਧ ਤੋਂ ਵੱਧ ਜੀ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਆ ਕਰੋ, ਤੇ ਸਾਡੇ ਚੈਨਲ ਨੂੰ ਜਿੰਨੇ ਵੀ ਨਵੇਂ ਜੁੜੇ ਨੇ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਸਾਡੇ ਫੋਲੋਅਰ ਵੱਧ ਸਕਣ ਤੇ ਸਾਨੂੰ ਹੋਰ ਖੁਸ਼ੀ ਹੋਊ ਕੰਮ ਕਰਨ ਦੀ। ਤੇ ਧੰਨਵਾਦ ਜੀ, ਮਿਲਦੇ ਹਾਂ ਅੱਗੇ।
ਹਾਂ।
ਬੀਬੀ ਨਾ ਬੋਲੇਗੀ।
ਸਾਰਿਆਂ ਨੂੰ ਹੈਂ ਇਹੀ ਕਰੂਗੀ ਗੱਲਾਂ ਬਾਤਾਂ ਹੈਂ ਪੁੱਤ ਸਾਰੇ ਆਪਦੇ ਕਬੀਲਦਾਰੀ ਦੀਆਂ। ਪਹਿਲਾਂ ਅਸੀਂ ਇੱਧਰ ਸਾਡੇ ਗੁਆਂਢ 'ਚ ਮਰਗਤ ਹੋ ਗਈ, ਸਵੇਰੇ ਮਾਂ ਪੁੱਤ ਫੁੱਲਾਂ ਤੇ ਗਏ, ਗਿਆਰਾਂ ਵਜੇ ਆ ਕੇ ਹੰਬ ਕੇ ਡਿੱਗੇ ਤਾਂ ਦਮ ਦੁਮ ਲਿਆ।
ਮਾਂ ਪੁੱਤ ਉੱਧਰ ਰਹੇ, ਅਮਨ ਨੇ ਘਰ ਦੇ ਕੰਮ ਕਰੇ।
ਦੁਪਹਿਰੇ ਹੁਣ ਕੱਖ ਕੰਡਾ ਪਾਇਆ, ਸੰਨੀ ਸੱਪਾ ਭਰਿਆ। ਹੁਣ ਵੀ ਬੈਂਕ 'ਚੋਂ ਆਇਆ ਜਾ ਕੇ ਆਪਦਾ ਕੰਮ ਕਰਾ ਕੇ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੀਆਂ ਜਿਹੜੀਆਂ ਆਪਣੀਆਂ ਕਬੀਲਦਾਰੀਆਂ ਨੇ, ਕਿਉਂ ਦੋ ਮੂੰਹਾਂ ਦਾ ਫਸਲਾ ਹੋ ਜਾਂਦਾ, ਇੱਧਰੋਂ ਚੱਕ ਇੱਧਰ ਧਰ, ਇੱਧਰੋਂ ਠੇਕਾ ਭਰ, ਇੱਧਰੋਂ ਕਢਾ, ਇੱਧਰੋਂ ਬੈਂਕ 'ਚੋਂ ਚੱਕ।
ਸਹੀ ਗੱਲ ਹੈ।
ਤੇ ਕਬੀਲਦਾਰੀ ਦੇ ਕੰਮ ਨੇ ਜਿਹੜੇ ਉਹ ਆਪਾਂ ਸਮੇਂ ਸਿਰ ਕਿਉਂ ਟਲੀਏ ਹਨਾ, ਵਧੀਆ ਹੁੰਦਾ ਹੈਗਾ ਕੰਮ।
ਤੇ ਪਰ ਇੱਕ ਗੱਲ ਹੋਰ ਹੈ ਜੀ, ਸਵੇਰੇ ਅਸੀਂ ਮਾਲ ਪਸ਼ੂ ਦਾ ਕਰਕੇ ਮੈਨੂੰ ਐਨ ਖੇਤ ਨਿਕਲ ਜਾਂਦੇ ਬਾਲਾ ਵਧੀਆ ਹੁੰਦਾ। ਅੱਜ ਅਸੀਂ ਫੁੱਲਾਂ ਤੇ ਵਗ ਗਏ, ਫੁੱਲਾਂ ਤੋਂ ਗਿਆਰਾਂ ਬਾਰਾਂ ਵਜੇ ਆਏ ਤੇ ਬਾਰਾਂ ਵਜੇ ਆ ਕੇ ਇਹੀ ਜੀ ਅੱਖ ਲੱਗੀ ਜੀ, ਫੇਰ ਨਹੀਂ ਜਾਇਆ ਜਾਣਾ। ਜੇ ਤੜਕੇ ਅੱਠ ਨੌ ਵਜੇ ਖੇਤ ਨਿਕਲ ਗਏ ਤਾਂ ਨਿਕਲ ਗਏ, ਤੇ ਫੇਰ ਤਿੰਨ ਵਜੇ ਉੱਠਿਆ ਜੀ। ਕਿਉਂ ਲੱਤਾਂ ਲੁੱਤਾਂ ਜਿਹੀਆਂ ਦੁਖਣ ਲੱਗ ਗਈਆਂ, ਫਿਰ ਤਾਂ ਹੀ ਤੁਰਦੇ ਨੇ। ਜੇ ਖੇਤ ਜਾ ਕੇ ਕੰਮ ਕਰਨ ਲੱਗ ਗਿਆ ਫੇਰ ਨਹੀਂ ਦਬਦਾ ਬੰਦਾ। ਬੀਬੀ ਇਹ ਹੁੰਦਾ ਹੈਗਾ ਨਾ।
ਹਾਂ, ਇਹ ਹੁੰਦੀ ਹੈਗਾ ਕਿਉਂ
ਕੱਲ ਅਸੀਂ ਮੈਂ ਤੇ ਜੋਤ ਚਲੇ ਗਏ ਤੇ ਇਹ ਸਪਰੇਅ ਕਰਨ ਵਾਗੇ।
ਸੱਤ ਵਜੇ ਆਇਆ ਕਰੇ ਅਸੀਂ।
ਇਹ ਵੀ ਸੱਤ ਵਜੇ ਆਏ, ਅਸੀਂ ਪੰਜ ਵਜੇ ਆਏ। ਘਰੇ ਨੀਤੂ ਤੇ ਬੀਬੀ ਦੋਨੇ ਜਾਨੀਆਂ ਰਹਿ ਗਈਆਂ। ਕਹਿੰਦੇ ਅਸੀਂ ਮਸਾਂ ਦਿਨ ਕੱਢਿਆ ਉਹਨਾਂ ਕੁ ਵੀ।
ਤੇ ਬਹੁਤ ਜ਼ਿਆਦਾ ਸਾਰਾ ਪਰਿਵਾਰ ਬੀਜੀ ਰਹਿੰਦਾ ਪੁੱਤ।
ਜੇ ਅਸੀਂ ਰੌਲਾ ਨਾ ਪਾਈਏ ਦੋ ਚਾਰ ਵਾਰੀ ਜੀ ਨਹੀਂ ਲੱਗਦਾ ਦਿਨ ਚ, ਕਿਤੇ ਇੱਧਰ ਆ ਗਿਆ ਆਹ ਕਰ ਲਈਏ ਬਾਹ ਕਰ ਲਈਏ, ਐਂ ਲੰਘ ਜਾਂਦਾ ਜੀ।
ਹਾਂ, ਰੌਲਾ ਤਾਂ ਜੇ ਦੋ ਭਾਂਡੇ ਹੋਣਗੇ ਰੌਲਾ ਵੀ ਪਊ, ਕੱਲਾ ਕਿਹਦੇ ਨਾਲ ਪਾਊ, ਕੱਲਾ ਤਾਂ ਡੋਰੀਆਂ ਵਾਂਗੂ ਝਾਕੀ ਜਾਊ।
ਨੀਤੂ ਦਾ ਡੈਡੀ ਥੋੜੇ ਜਿਹਾ ਵੱਧ ਰੌਲਾ ਪਾਉਂਦੇ ਹੈਗੇ।
ਤੇ ਸਾਰਾ ਟੱਬਰ ਬੀਜੇ ਹੀ ਰਹਿੰਦਾ।
ਮੇਰੇ ਨਾਲ ਰੌਣਕ ਆ ਘਰ ਚ ਸਾਰਿਆਂ ਨਾਲ ਵੱਧ।
ਹਾਂ, ਜਦੋਂ ਤੂੰ ਘਰੇ ਨਹੀਂ ਹੁੰਦਾ ਫਿਰ ਸੁੰਨ ਸਰਾਏ ਹੋ ਜਾਂਦੀ ਆ, ਲੱਗੂ ਕੋਈ ਘਰੇ ਨਹੀਂ ਹੈਗਾ, ਕਿਉਂ ਸਾਡੇ ਉੱਚੀ ਬੋਲ ਨੇ ਸਾਰਿਆਂ ਦੇ।
ਹੁਣ ਜਾਣੀ ਕਿ ਹੁਣ ਜੋ ਆਪਾਂ ਲੇਟ ਆਈ ਬੀਜੀ।
ਆਪਾਂ ਬਸ ਆਪਣੇ ਕੱਲ ਨੂੰ ਬੀਜ ਦੇਣਾ, ਲੇਟ ਨਹੀਂ ਆਪਣੇ, ਜਿੰਨੀ ਬਾਹਲੀ ਕੀਤੀ ਬੀਜ ਤੇ ਨਿਕਲਦੀ ਘੱਟ ਆ, ਟਾਈਮ ਇਹਦਾ ਹੋਣਾ ਬੀਜਣ ਨੂੰ।
ਇਹ ਬਹੁਤ ਵਧੀਆ ਹੋਈ ਪਈ ਸੀਗੀ।
ਬੀਜਣ ਨੂੰ ਤਾਂ ਮੈਂ ਦਸ ਦਿਨ ਪਹਿਲਾਂ ਬੀਜ ਦਿੰਦਾ, ਉਹਦਾ ਤੰਤ ਨਹੀਂ।
ਇੱਕ ਥਾਂ ਮੈਂ ਹਨਾ ਮੱਕੀ ਵੀ ਬਹੁਤ ਸੰਨੀ ਵਾਲੀ ਉਹ ਵੀ।
ਅੱਜ ਕੈ ਤਰੀਕ ਆ ਆਪਣਾ, ਕੈ ਤਰੀਕ ਅੱਜ?
ਸੋਲਾਂ ਤਰੀਕ, ਪਤਾ ਨੀ ਪੰਦਰਾਂ ਤਰੀਕ ਆ।
ਪੰਦਰਾਂ।
ਪੰਦਰਾਂ ਤੇ ਅਠਾਰਾਂ ਤਰੀਕ ਨੂੰ ਬੀਜ ਦਿੰਦਾ ਇਸ ਸਾਲ ਆਪਾਂ, ਅਸੀਂ ਉਹੀ ਅਠਾਰਾਂ ਨੂੰ ਬੀਜੂ ਆਪਣੇ।
ਹਮ।
ਕੱਲ ਨੂੰ ਇਹ ਵੇਲੇ ਕੰਪਿਊਟਰ ਕਰਾ ਫਿਰ ਆ ਕੇ ਪਰਸੋਂ ਤੜਕੇ ਬੀਜ ਦਾਂਗੇ।
ਐਂ ਲੰਘ ਜਾਂਦੀ ਆ ਜ਼ਿੰਦਗੀ, ਤਾਂ ਕੱਢ ਲਈ ਆਪਦੀ।
ਮੈਨੂੰ ਜੀ ਦੋ ਹਜ਼ਾਰ ਛੇ ਤੋਂ ਮੈਂ ਕੰਮ ਫੜ ਸਾਂਭ ਲਿਆ ਸੀ ਮੈਂ ਪੂਰਾ ਵਧੀਆ।
ਹਾਂ,
ਤੇ ਮੈਨੂੰ ਤਾਂ ਦੇ ਮੈਂ ਦੇਖ ਲਓ ਛੇ ਤੋਂ ਸਤਾਰਾਂ ਅਠਾਰਾਂ ਉੱਨੀ ਸਾਲ ਹੋ ਗਏ ਜੀ, ਤੇ ਸੱਤੀ ਫਸਲਾਂ ਚਾਲੀ ਫਸਲਾਂ ਵੇਚ ਲਈਆਂ। ਇਹ ਤਾਂ ਆਪਣਾ ਤਾਂ ਠੂਠੇ ਨਾਲ ਕਨਾਲਾ ਜੱਟਾਂ ਦਾ ਹੀ ਚੱਲੀ ਜਾਂਦਾ, ਪਰ ਜ਼ਿੰਦਗੀ ਵਧੀਆ ਜਿਉਂਦੇ ਆ, ਖਾਣ ਪੀਣ ਦਾ ਵਧੀਆ, ਵਧੀਆ ਗੱਡੀ ਤੇ ਘੁੰਮਣਾ, ਚੰਗੇ ਸੰਦਾਂ ਨਾਲ ਵਾਹੁਣਾ, ਕੋਈ ਕਰਜ਼ਾ ਨਹੀਂ ਦੇਣਾ, ਆਹੀ ਚੰਗੇ ਸੌਖੇ ਆ ਬਸ ਚਾਰ ਸਾਲਾਂ।
ਵਾਹਿਗੁਰੂ ਬਸ ਇੰਨੀ ਕੀ ਅਰਦਾਸ ਸਭ ਦੀ ਪੂਰੇ ਕਰੇ ਹਨਾ।
ਵਾਹਿਗੁਰੂ ਐ ਟਾਈਮ ਜਿਹਾ ਲੰਘਾਈ ਜਾਵੇ, ਜੋ ਤੇਰਾ ਘਰ ਪਾਉਣ ਵਾਲਾ ਦੋ ਚਾਰ ਸਾਲਾਂ ਚ ਹੌਲੀ ਹੌਲੀ ਪਾ ਦਾਂਗੇ। ਸੁੱਖ ਰੱਖੇ ਮਹਾਰਾਜ। ਅੱਜ ਨਾ ਪਾਣੀ ਪੀ ਲੈ, ਪੀ ਲੈ ਪਾਣੀ, ਪਾਣੀ ਨਾ ਮਾਰ ਦਿਆ ਤੇ ਇਹ ਕੀ ਪੀਆ।
ਹੋਰ
ਮੂਰੀ ਕਰਾ ਖੜਾ ਕੜਾ ਗਈ ਆਪਣੇ ਗਲ ਚੋਂ ਜੀ, ਕਢਾ ਗਈ ਮੂਰੀ, ਕਢਾ ਗਈ।
ਇਹਨੇ ਇੱਥੇ ਕੁੱਟ ਕੇ ਰੱਖੀ ਉਰੇ ਮੂਹਰਾ।
ਹੁਣ ਇਹਦੀ ਮੂਰੀ ਸਮਾਰ ਕੇ ਪਾਵਾਂਗੇ। ਤੇ ਵਿਚਾਰੀ ਆਪਣੀ ਭਗਤਣੀ ਜੀ ਗਾਈਆਂ ਛੋਟੀ ਜੀ ਉਧਰੋਂ, ਚੱਲ ਵਧੀਆ ਜਿੰਨੇ ਪੈਸੇ ਲੱਗੇ ਨੇ ਰਾਸ ਆ ਗਏ ਆਪਣੇ। ਆਪ ਹੀ ਗਏ ਜੀ, ਦੋ ਮਹੀਨੇ ਹੋ ਗਏ, ਡੇਢ ਮਹੀਨੇ ਪਏ ਨਾ, ਡੇਢ ਮਹੀਨਾ ਹੋ ਗਿਆ ਲਿਆਂਦੀ ਨੂੰ, ਹੁਣ ਦੁੱਧ ਰਾਜ ਜੂਗੀ।
ਹਾਂ, ਹੋ ਗਏ, ਡੇਢ ਹੋ ਗਿਆ।
ਚੱਲ ਜੀ
ਤੰਦਰੁਸਤੀ ਰੱਖੇ ਵਾਹਿਗੁਰੂ, ਤੰਦਰੁਸਤੀ ਦੀ ਗੱਲ ਆ ਸਾਰੀ।
ਨਾਲੇ ਔਖੇ ਨੇ ਕੰਮ ਕਰਨੇ ਭਾਈ, ਖਾਣਾ ਸੌਖਾ ਹੈ। ਇੱਥੇ ਖੜਦਾ ਨਹੀਂ ਤੂੰ ਡਾਂਗ ਲਿਆ। ਹਾਂਜੀ, ਤੇ ਸ਼ਾਮਾਂ ਦੇ ਟਾਈਮ ਨੇ, ਤਕਰੀਬਨ ਸਾਢੇ ਪੰਜ ਪੌਣੇ ਛੇ ਦਾ ਟਾਈਮ ਹੈ। ਜੋਤ ਪੈਲੀ ਬਾਹਰ ਆ, ਆਪਣੀ ਪੈਲੀ ਦੇਖੋ। ਤੇ ਇਹਦੇ ਵਿੱਚ ਆਪਾਂ ਡੀ ਐਸ ਆਰ ਕਰਨੀ ਹੈ, ਸਿੱਧੀ ਬਿਜਾਈ ਕਰਨੀ ਹੈ ਮਤਲਬ ਕਿ। ਤੇ ਸਿੱਧੀ ਬਿਜਾਈ ਦਾ ਮਤਲਬ ਇਹਨੂੰ ਤਿਆਰ ਕਰਕੇ ਸਾਫ਼ ਕਰਕੇ ਮਸ਼ੀਨ ਨਾਲ ਇਹ 'ਚ ਜੀਰੀ ਬੀਜ ਦਾਂਗੇ ਕਣਕ ਵਾਂਗੂ, ਫਿਰ ਪਾਣੀ ਲਾ ਕੇ ਉਹ ਹੋ ਜੂ। ਕੱਖਾਂ ਤੋਂ ਨਦੀਨਾਂ ਤੋਂ ਇਹਤੇ ਕਰ ਦਾਂਗੇ ਆਪਾਂ ਸਪਰੇਅ। ਵਧੀਆ ਸਪਰੇਹਾਂ ਆਉਂਦੀਆਂ ਨੇ ਤੇ ਕੁਛ ਲੇਬਰ ਲਾ ਕੇ ਕੱਢੇ ਜਾਂਦੇ ਨੇ ਕੱਖ ਵਿੱਚੋਂ ਤੇ ਫਸਲ ਵਧੀਆ ਹੋ ਜਾਂਦੀ ਹੈ। ਤੇ ਭਗਵੰਤ ਮਾਨ ਜੀ ਦਾ ਧੰਨਵਾਦ, ਜਿਹੜੇ ਉਹ ਪੰਦਰਾਂ ਸੌ ਕਿੱਲੇ ਦਾ ਦੇ ਦਿੰਦੇ ਨੇ, ਉਹ ਢੂਹ ਲੱਗ ਜਾਂਦੀ ਹੈ। ਉਹ ਲੇਬਰ ਮੰਨੋ ਤਿੰਨ ਦਿਹਾੜੀਆਂ ਕਿੱਲੇ ਦੀਆਂ, ਉਹ ਢੂਹ ਲੱਗ ਜਾਂਦੀ ਹੈ। ਦੂਜਾ ਖਰਚਾ ਤਾਂ ਆਪਾਂ ਉਹ ਵੀ ਕਰਨਾ ਹੀ ਹੈ ਪੈਲੀ ਦੇ, ਉਹ ਵੀ ਧੰਨਵਾਦ ਜੀ ਉਹਨਾਂ ਦਾ। ਤੇ ਜੋਤ ਪੈਲੀ ਵਾਹ ਰਿਹਾ, ਤੇਰਾਂ ਹਲ ਨੇ ਜੀ, ਤੇ ਮਗਰ ਪੈੜਾ ਰਹਿ ਗਿਆ, ਹੁਣ ਕੱਢ ਕੇ ਲਿਆਊਗਾ। ਪੂਰਾ ਕਿਸਾਨ ਬਣ ਗਿਆ ਜੋਤ ਵੀ। ਇੱਧਰ ਆ ਗਿਆ ਆਪਣੇ ਘਰ, ਆ ਸਾਰੀ ਪੈਲੀ ਇੱਧਰ ਆਪਣੀ ਆ ਗਈ ਜੀ। ਉਹ ਇੱਕ ਮੋਟਰ ਤੇ ਦੂਜੀ ਮੋਟਰ ਆਪਣੇ ਘਰ ਕੋਲ ਆ, ਤੁਹਾਨੂੰ ਪਤਾ ਹੀ ਹੈ। ਪੈੜਾ ਰਹਿ ਗਿਆ ਜੀ, ਦੇਖੋ ਜੀ ਬੈਂਕ ਲਾ ਕੇ ਕੱਢ ਕੇ ਲਿਆਇਆ ਪੈੜਾ। ਇਹਦਾ ਮਤਲਬ ਇਹ ਸਿੱਖ ਗਿਆ। ਊਂ ਤਾਂ ਵੀ ਸਿਰਾ ਤਾਂ ਡਰਾਈਵਰੀ ਦਾ ਜਮਾ ਨਹੀਂ ਆਉਂਦਾ, ਸਾਰੀ ਉਮਰ ਹੀ ਸਿੱਖੀ ਜਾਂਦਾ ਬੰਦਾ ਜੀ, ਪਰ ਆਪਦਾ ਡੰਗ ਸਾਰਨ ਲੱਗ ਗਿਆ, ਵਧੀਆ ਕੰਮ। ਹੌਲੀ ਹੌਲੀ ਸਾਲ ਦੋ ਸਾਲਾਂ 'ਚ ਪੂਰਾ ਚੈਂਟ ਬਣ ਜੂਗਾ। ਤੇ ਸਾਰੇ ਪਾਲੀ ਪੈਲੀ ਜੋਤ। ਅਰਜਨ ਦਾ ਹੀ ਵੱਖਰਾ ਹੀ ਸਵਾਲ ਹੈ ਇਹਦਾ। ਪਹਿਲੇ ਗੋਏ ਚ ਬਾਹੁਣਾ ਹੌਲੀ ਚਲਾਉਂਦਾ, ਜਦੋਂ ਮੈਂ ਬਹਿ ਨਾ ਮੈਂ ਤੀਜਾ ਮੀਡੀਅਮ ਲਾ ਲੈਂਦਾ ਤੇ ਬਹੁਤ ਛੇਤੀ ਕੰਮ ਨਿਬੜਦਾ। ਤਕਰੀਬਨ ਘੰਟੇ 'ਚ ਚਾਰ ਕਿੱਲੇ ਬਾਹਰ ਦਾ ਹੀ ਆਰਾਮ ਨਾਲ। ਇਹ ਤੇਰਾਂ ਹਲ ਨੇ, ਡੂੰਘੇ ਬਹੁਤ ਜਾਂਦੇ ਨੇ ਦੇਖੋ ਜੀ। ਚਲੋ ਜੀ, ਅੱਜ ਦੇ ਬਲੌਗ 'ਚ ਇੰਨਾ ਹੀ, ਧੰਨਵਾਦ।